ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਕ ਨਹਿਰ ਦੇ ਵਿੱਚ ਵੀ ਟਰਾਲਾ ਇੱਕ ਡਿੱਗਿਆ ਆ, ਪਹਿਲਾਂ ਵੀ ਬਹੁਤ ਸਾਰੇ ਡਿੱਗ ਚੁੱਕੇ ਆ, ਕਈ ਹਾਦਸੇ ਵਾਪਰ ਚੁੱਕੇ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸਾਡੇ ਮੈਂ ਸਰਪੰਚ ਬਤੌਰ ਗ੍ਰਾਮ ਪੰਚਾਇਤ ਬਘਾਣਾ, ਅਸੀਂ ਸਾਡੇ ਪਿੰਡ ਦਾ ਯਾਨੀ ਕਿ ਇਹ ਵਾਕਿਆ ਆ, ਸਾਡੇ ਬਘਾਣੇ 'ਚ ਪੈਂਦਾ ਹੈ ਜਿਹੜਾ ਏਰੀਆ ਹੈਗਾ ਆ।
ਜੀ।
ਇੱਥੇ ਸਾਨੂੰ ਪਤਾ ਲੱਗਾ ਅੱਠ ਵੱਜ ਕੇ ਸਾਢੇ ਕੁ ਅੱਠ ਤਕਰੀਬਨ ਪੌਣੇ ਨੌ ਵਿੱਚ ਵਿੱਚ ਇੱਥੇ ਟਰੱਕ ਡਿੱਗਿਆ।
ਜੀ।
ਔਰ ਬਹੁਤ ਅਸੀਂ ਬਹਾਦਰੀ ਨਾਲ ਅਸੀਂ ਪੁਲਿਸ ਪ੍ਰਸ਼ਾਸਨ ਜਿਹੜੇ ਸਾਡੇ ਇੰਚਾਰਜ ਐਸਆਈ ਸਾਹਿਬ, ਉਹ ਸਾਡੇ ਨਾਲ ਵੀ ਪਹਿਲਾਂ ਇੱਥੇ ਪਹੁੰਚ ਗਏ।
ਜੀ।
ਇਹ ਤਾਂ ਕਈ ਕਹਿੰਦੇ ਨੇ ਪੁਲਿਸ ਆਉਂਦੀ ਨਹੀਂ ਜੀ।
ਜੀ।
ਇਹ ਅਸੀਂ ਦੇਖੋ, ਮੈਂ ਬਾਅਦ ਚ ਆਇਆ, ਮੇਰੇ ਤੋਂ ਪਹਿਲਾਂ ਉੱਥੇ ਪਹੁੰਚੇ ਸੀਗੇ ਤੇ ਇਹਨਾਂ ਨੇ ਆ ਕੇ ਮੌਕਾ ਦੇਖਿਆ।
ਜੀ।
ਡਰਾਈਵਰ ਜਿਹੜਾ ਆਪਣੇ ਆਪ ਪੌੜੀਆਂ ਰਾਹੀਂ ਬਾਹਰ ਆ ਗਿਆ, ਉਹਨੇ ਬੜੀ ਬਹਾਦਰੀ ਦਿਖਾਈ ਆ ਔਰ ਡਰਾਈਵਰ ਦਾ ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ।
ਜੀ।
ਪਰ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੁਆਬਾ ਆਪਣੇ ਹੁਸ਼ਿਆਰਪੁਰ ਨੂੰ ਕਈ ਵਾਰੀ ਪਹਿਲਾਂ ਵੀ ਪ੍ਰੈਸ ਰਾਹੀਂ ਬੇਨਤੀ ਕਰ ਚੁੱਕੇ ਹਾਂ ਕਿ ਇਹਨਾਂ ਦੇ ਜਿਹੜੇ ਨਹਿਰ ਦੇ ਨਾਲ ਰੇਲਿੰਗ ਆ ਜੀ ਉੱਚੀ ਲਾਉਣੀ ਚਾਹੀਦੀ ਹੈ ਔਰ ਕਿਸੇ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਜੀ। ਜੀ।
ਇਹ ਨਹਿਰ ਦੇ ਵਿੱਚ ਕਾਫੀ ਪਿੰਡਾਂ ਨੂੰ ਜੋੜਦੀ ਹੈ ਔਰ ਇੱਥੋਂ ਗੜ੍ਹਸ਼ੰਕਰ ਤੋਂ ਲੈ ਕੇ ਆਦਮਪੁਰ ਤੱਕ ਕੋਈ ਨਾ ਕੋਈ ਰੋਜ਼ ਨਿੱਤ ਇੱਦਾਂ ਦੀਆਂ ਜਿਹੜੀਆਂ ਘਟਨਾ ਵਾਪਰਦੀਆਂ ਹੈ ਅਤੇ ਪਰ ਪ੍ਰਸ਼ਾਸਨ ਹੁਸ਼ਿਆਰਪੁਰ ਜਿਹੜਾ ਹੈ ਤੇ ਕੋਈ ਅਮਲ ਦੇ ਵਿੱਚ ਨਹੀਂ ਹੈ।
ਜੀ।
ਉਹ ਪ੍ਰਸ਼ਾਸਨ ਜਿਹੜਾ ਕੁੰਭਕਾਰ ਦੀ ਨੀਂਦ ਸੁੱਤਾ ਪਿਆ ਹੈ। ਅਸੀਂ ਫਿਰ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਨੂੰ ਪਹਿਲ ਦੇ ਆਧਾਰ 'ਤੇ ਦੇਖ ਕੇ ਨਹਿਰ ਦੇ ਆਲੇ ਦੁਆਲੇ ਉੱਚੀ ਜਿਹੜੀ ਰੇਲਿੰਗ ਲਾਈ ਜਾਵੇ ਤਾਂ ਵੀ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਅਤੇ ਦੂਸਰੀ ਗੱਲ ਹੈ ਜਿਹੜੇ ਟਿੱਪਰ ਆ, ਟਿੱਪਰ ਬਹੁਤ ਆ ਰਹੇ, ਸੜਕ ਬਹੁਤ ਵਧੀਆ ਬਣੀ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ 'ਚ, ਪਰ ਜਿਹੜੇ ਟਿੱਪਰ ਬਹੁਤ ਇੱਥੋਂ ਲੰਘ ਰਹੇ ਆ। ਅਸੀਂ ਇਹ ਵੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਟਿੱਪਰਾਂ 'ਤੇ ਰੋਕ ਲਾਈ ਜਾਵੇ, ਜਿਹੜੇ ਟਿੱਪਰ ਆ ਨੈਸ਼ਨਲ ਹਾਈਵੇ ਰੋਡ ਰਾਹੀਂ ਜਾਣ ਤਾਂ ਇੱਥੇ ਜਿਹੜਾ ਟ੍ਰੈਫਿਕ ਜਿਹੜੀ ਆ ਕੰਟਰੋਲ ਹੋ ਸਕੇ ਔਰ ਇਹ ਜਿਹੜਾ ਆ ਪਿੰਡ ਵਾਸੀ ਜਿਹੜੇ ਆ ਇਹ ਆਪਣੇ ਆਰਾਮ ਦੇ ਨਾਲ ਆਪਣਾ ਸਫ਼ਰ ਜਿਹੜਾ ਤੈਅ ਕਰ ਸਕਣ।
ਸਰ, ਗੱਡੀ ਵਿੱਚ ਕਿੰਨੇ ਬੰਦੇ ਸੀਗੇ ਜੀ?
ਇੱਕ ਬੰਦਾ ਸੀਗਾ ਜੀ ਡਰਾਈਵਰ।
ਤੇ ਕੀ ਲੱਦਿਆ ਹੋਇਆ ਸੀਗਾ ਗੱਡੀ 'ਚ?
ਇਹਦੇ ਵਿੱਚ ਬਜਰੀ ਲੱਦੀ ਸੀਗੀ ਜੀ।
ਤੇ ਕੁਝ ਪਤਾ ਲੱਗਾ ਜੀ ਇਹ ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ ਸੀਗਾ ਜੀ?
ਇਹ ਮੇਰਾ ਖਿਆਲ ਇੱਧਰੋਂ ਗੜ੍ਹਸ਼ੰਕਰ ਤੋਂ ਆ ਰਿਹਾ ਸੀਗਾ ਅਤੇ ਮੇਰਾ ਖਿਆਲ ਇੱਥੇ ਸੜਕ ਇੱਕ ਬਣਦਾ ਆਪਣਾ ਬਣਦਾ ਜਿਹੜਾ ਰੋਡ ਬਣਦਾ, ਉੱਥੇ ਮੇਰੇ ਖਿਆਲ ਜਾ ਰਹੇ ਸੀ।
ਜੀ। ਠੀਕ ਹੈ, ਤੇ ਕਿੱਦਾਂ ਡਰਾਈਵਰ ਦੇ ਸੱਟ ਚੋਟ ਤੋਂ ਬਚਾਇਆ ਜੀ?
ਨਹੀਂ ਨਹੀਂ, ਸੱਟ ਚੋਟ ਤੋਂ ਬਚਾਇਆ ਜੀ, ਉਹ ਆਪਣੇ ਆਪ ਬਾਹਰ ਨਿਕਲ ਗਿਆ ਔਰ ਬੜੀ ਉਹਨੇ ਬਹਾਦਰੀ ਨਾਲ ਉੱਥੋਂ ਆਪਣੀ ਜਿਹੜੀ ਆ ਆਪਣੇ ਆਪ ਨੂੰ ਕੰਟਰੋਲ ਕਰਕੇ ਤੇ ਨਹਿਰ ਦੇ ਵਿੱਚੋਂ ਬਾਹਰ ਆਇਆ।
ਠੀਕ ਹੈ ਜੀ। ਤੇ ਹੁਣ ਇਹ ਗੱਡੀ ਕਿੱਦਾਂ ਬਾਹਰ ਕੱਢੀ ਜਾਊਗੀ ਜੀ?
ਇਹ ਤਾਂ ਕਰੇਨਾਂ ਦੇ ਰਾਹੀਂ ਦੋ ਤਿੰਨ ਕਰੇਨਾਂ ਆਉਣਗੀਆਂ ਜੀ, ਇੱਕ ਕਰੇਨ ਤੋਂ ਨਹੀਂ, ਕਰੇਨ ਲਿਆ ਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਔਰ ਡਰਾਈਵਰ ਨਾਲ ਗੱਲਬਾਤ ਕਰਕੇ ਅਸੀਂ ਜਿਹੜੀ ਕਰੇਨ ਦੇ ਨਾਲ ਇਹਨੂੰ ਬਾਹਰ ਕੱਢਾਂਗੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਟਿੱਪਰ ਜਿਹੜਾ ਅੱਜ ਵੀ ਡਿੱਗਿਆ, ਇਹ ਤੋਂ ਪਹਿਲਾਂ ਵੀ ਕਈ ਡਿੱਗ ਚੁੱਕੇ ਆ, ਕਿਉਂਕਿ ਅਸੀਂ ਕੱਲ੍ਹ ਹੀ ਇੱਕ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਰਾਹੀਂ ਮੁੱਖ ਮੰਤਰੀ ਪੰਜਾਬ ਸਰਕਾਰ ਨੂੰ ਮੰਗ ਪੱਤਰ ਦੇ ਕੇ ਆਏ ਆ ਔਰ ਉਸ ਮੰਗ ਪੱਤਰ ਦੇ ਵਿੱਚ ਅਸੀਂ ਮੰਗ ਕੀਤੀ ਆ ਕਿ ਜਿਹੜੀ ਇਹ ਸੜਕ ਬਣਾਈ ਗਈ ਆ, ਇਹਦੇ ਆਲੇ ਦੁਆਲੇ ਕਾਨੂੰਨੀ ਤੌਰ ਤੇ ਜੋ ਚਾਰ ਫੁੱਟ ਦੇ ਬਰਮ ਬਣਨੇ ਸੀ, ਨਾ ਉਹ ਬਰਮ ਬਣਾਏ ਗਏ ਔਰ ਇਹਦੇ ਨਾਲ ਜਿਹੜੇ ਸੇਫਟੀ ਗਾਰਡ ਲੱਗਣੇ ਸੀ ਉਹ ਬਿਲਕੁਲ ਨਹੀਂ ਲਗਾਏ ਗਏ, ਜਦ ਕਿ ਇਸ ਤੋਂ ਪਹਿਲਾਂ ਆਦਮਪੁਰ ਤੋਂ ਮੇਹਟੀਆਣਾ ਤੱਕ ਸਾਰੇ ਸੇਫਟੀ ਗਾਰਡ ਲੱਗ ਗਏ ਔਰ ਜਿਹੜੇ ਮੇਹਟੀਆਣਾ ਤੋਂ ਕੋਟਕਪੂਰੀ, ਕੋਟਕਪੂਰੀ ਤੋਂ ਗੜ੍ਹਸ਼ੰਕਰ, ਇਹ ਬਿਲਕੁਲ ਸੇਫਟੀ ਗਾਰਡ ਨਹੀਂ ਲੱਗੇ ਔਰ ਇਹ ਜਿਹੜੇ ਸੇਫਟੀ ਗਾਰਡ ਲੱਗਣੇ ਚਾਹੀਦੇ ਆ ਔਰ ਨਿੱਤ ਹਾਦਸੇ ਵਾਪਰ ਰਹੇ ਨੇ। ਇਹਦੇ ਸੰਬੰਧ ਦੇ ਵਿੱਚ ਸਾਡੇ ਹਲਕਾ ਚੱਬੇਵਾਲ ਦੇ ਐਮ ਐਲ ਏ ਇਸ਼ਾਕ ਕੁਮਾਰ ਨੇ ਵੀ ਵਿਧਾਨ ਸਭਾ ਦੇ ਵਿੱਚ ਇਸ ਨਹਿਰ ਦੀ ਸੜਕ ਦੇ ਬਾਰੇ ਦੇ ਵਿੱਚ ਸਵਾਲ ਕੀਤਾ ਔਰ ਅਜੇ ਤੱਕ ਵੀ ਸਰਕਾਰ ਨੇ ਇਧਰ ਧਿਆਨ ਨਹੀਂ ਦਿੱਤਾ। ਅਨੇਕਾਂ ਜਾਨਾਂ ਜਿਹੜੀਆਂ ਇਹ ਸੜਕ ਜਦੋਂ ਤੋਂ ਇਹ ਸੜਕ ਬਣ ਗਈ ਆ, ਅਨੇਕਾਂ ਗੱਡੀਆਂ ਇਹਦੇ ਵਿੱਚ ਡਿੱਗ ਚੁੱਕੀਆਂ, ਅਨੇਕਾਂ ਜਾਨਾਂ ਜਾ ਚੁੱਕੀਆਂ। ਇਸੇ ਤਰ੍ਹਾਂ ਅਸੀਂ ਇਹ ਮੰਗ ਕਰਦੇ ਹਾਂ ਵੀ ਸਰਕਾਰ ਜਲਦੀ ਤੋਂ ਜਲਦੀ ਇਸ ਸੜਕ ਵੱਲ ਧਿਆਨ ਦੇਵੇ। ਇਸ ਵੇਲੇ ਇੱਕ ਇੰਨਾ ਸਹਿਮ ਦਾ ਮਾਹੌਲ ਇਲਾਕੇ 'ਚ ਪੈਦਾ ਹੋ ਗਿਆ ਵੀ ਇਸ ਨਹਿਰ ਦੇ ਆਲੇ ਦੁਆਲੇ ਸਕੂਲ ਤੇ ਕਾਲਜ ਬਹੁਤ ਨੇ ਔਰ ਕਾਲਜਾਂ ਦੀਆਂ ਬੱਸਾਂ ਦਾ, ਕਾਰਾਂ ਦਾ, ਮੋਟਰਸਾਈਕਲਾਂ ਦਾ ਬੱਚੇ ਲੈ ਕੇ ਸਕੂਲ ਜਾਂਦੇ ਤੇ ਆਉਂਦੇ ਨੇ ਔਰ ਬਹੁਤ ਰਸ਼ ਰਹਿੰਦਾ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਪ੍ਰਮਾਤਮਾ ਨਾ ਕਰੇ ਕੋਈ ਇਹੋ ਜਿਹੀ ਘਟਨਾ ਨਾ ਵਾਪਰ ਜਾਏ ਜਿੱਥੇ ਸਰਕਾਰ ਨੂੰ ਇਹਦੀ ਨਮੋਸ਼ੀ ਸਹਿਣੀ ਪੈ ਜਾਏ, ਕਿਉਂਕਿ ਬੱਚਿਆਂ ਵਾਲੀਆਂ ਬੱਸਾਂ ਜਿਹੜੀਆਂ ਨਿੱਤ ਸਵੇਰੇ ਤੇ ਸ਼ਾਮ ਜਿਹੜੀਆਂ ਇਸ ਸੜਕ ਤੇ ਚੱਲਦੀਆਂ। ਇਸ ਕਰਕੇ ਅਸੀਂ ਇਲਾਕਾ ਨਿਵਾਸੀਆਂ ਵੱਲੋਂ ਅਸੀਂ ਇੱਕ ਮੰਗ ਪੱਤਰ ਸਾਡੀਆਂ ਪੰਜ ਚਾਰ ਜਥੇਬੰਦੀਆਂ ਨੇ ਇਕੱਠੇ ਹੋ ਕੇ ਕੱਲ੍ਹ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਸਰਕਾਰ ਨੂੰ ਭੇਜਿਆ ਤੇ ਅਸੀਂ ਆਸ ਕਰਦੇ ਹਾਂ ਕਿ ਉਹ ਜਲਦੀ ਤੋਂ ਜਲਦੀ ਇਸ ਸੜਕ ਵੱਲ ਧਿਆਨ ਦੇਣ। ਜੇਕਰ ਇਹੋ ਜਿਹਾ ਨਾ ਕੀਤਾ, ਜੇ ਇਲਾਕੇ ਨੂੰ ਇਸੇ ਤਰ੍ਹਾਂ ਇਹ ਮੁਸ਼ਕਲ ਆਉਂਦੀ ਰਹੀ ਤੇ ਕੁਝ ਦਿਨ ਬਾਅਦ ਅਸੀਂ ਅਲਟੀਮੇਟਮ ਦਿੰਦੇ ਹਾਂ ਸਾਡੀਆਂ ਜਿੰਨੀਆਂ ਜਥੇਬੰਦੀਆਂ ਨੇ ਇਲਾਕੇ ਦੀਆਂ ਔਰ ਜਿੰਨੇ ਇਲਾਕੇ ਨਿਵਾਸੀ ਨੇ, ਅਸੀਂ ਅੱਠ ਦਸ ਦਿਨ ਤੋਂ ਬਾਅਦ ਅਸੀਂ ਵੇਟ ਕਰਾਂਗੇ। ਜੇ ਇਹਦੇ ਉੱਤੇ ਨਾ ਸਰਗਰਮੀ ਕੋਈ ਸਰਕਾਰ ਨੇ ਸ਼ੁਰੂ ਕੀਤੀ, ਇਹਨੂੰ ਬਚਾਓ ਕਾਰਜ ਨਾ ਸ਼ੁਰੂ ਕੀਤੇ ਤੇ ਕੋਈ ਨਾ ਕੋਈ ਵੱਡਾ ਸੰਘਰਸ਼ ਜਿਹੜਾ ਉਲੀਕਾਂਗੇ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ। ਮੈਂ ਇਹ ਜਾਣਕਾਰੀ ਦੇਣੀ ਚਾਹੁੰਦਾ ਕਿ ਮੈਂ ਜਗਤਾਰ ਸਿੰਘ ਭੁੰਗਰਨੀ।
Doaba general category front Punjab ਔਰ ਸਾਡੇ ਨਾਲ ਵਿਸ਼ਵ ਦੁਆਬਾ ਰਾਜਪੂਤ ਸਭਾ ਪੰਜਾਬ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤਰਨਾ ਦਲ ਸਾਹਿਬ ਆਪਣੀਆਂ ਤੇ ਜਮਹੂਰੀ ਕਿਸਾਨ ਸਭਾ, ਕੰਢੀ ਕਿਸਾਨ ਯੂਨੀਅਨ, ਜਿਨ੍ਹਾਂ ਨੇ ਕੱਲ ਰਲ ਕੇ ਇਹ ਮੰਗ ਪੱਤਰ ਦਿੱਤਾ। ਸੋ ਸਰਕਾਰ ਜ਼ਰੂਰ ਕਰੇ ਤਾਂ ਕਿ ਕੋਈ ਹੋਰ ਵੱਡੀ ਘਟਨਾ, ਕੋਈ ਹਾਦਸਾ ਨਾ ਵਾਪਰ ਸਕੇ।
ਜੀ ਤੁਹਾਡਾ?
क्या नाम है आपका?
ਮਨੋਜ। ਅਹ ਸਰ ਜੀ, ਕੀ ਕੰਮ ਕਰਦੇ ਹੋ ਤੁਸੀਂ? ਗਾੜੀ ਚਲਾਉਂਦੇ ਹੋ? ਕਿਹੜੀ ਗੱਡੀ ਹੈ ਤੁਹਾਡੇ ਕੋਲ?
ਬੱਚੇ ਦਾ ਘੋੜਾ।
ਗੋੜ। ਇਹ ਗੱਡੀ ਕਿੱਥੋਂ ਲੈ ਕੇ ਜਾ ਰਹੇ ਸੀਗੇ ਤੇ ਕਿੱਥੇ ਜਾਣਾ ਸੀਗਾ ਜੀ?
ਜੈਸੇ ਅਬੋਹਰ।
ਹਾਂ, ਤੇ ਕੀ ਹਾਦਸਾ ਵਾਪਰਿਆ ਇੱਥੇ, ਜਿੱਦਾਂ ਮੰਨ ਲਓ ਗੱਡੀ ਰਾਤ ਨਹਿਰ 'ਚ ਡਿੱਗੀ ਹੈ?
ਸਾਹਮਣੇ ਗਾੜੀ ਆਨੇ।
एंगल नहीं है, इसलिए सामने गाड़ी आ गई, उससे टकरा के गिर गई।
ਅ, ਗੱਡੀ ਨੂੰ ਕ੍ਰੋਸ ਕਰਨ ਲੱਗੇ ਡਿੱਗ ਦੂਜਾ ਹੋ ਗਿਆ?
करना सामने वाले। वो जय माँ करनी वाले और डंपर है जय माँ।
ਠੀਕ ਹੈ। ਠੀਕ। ਗੱਡੀ ਦੇ ਵਿੱਚ ਕਿੰਨੇ ਬੰਦੇ ਸੀਗੇ ਤੁਸੀਂ?
सिंगल बंदे थे।
ਸਿੰਗਲ। ਤੇ ਬਾਹਰ ਕਿੱਦਾਂ ਨਿਕਲੇ ਆ ਜੀ?
वो मैन सीधा तोड़ के।
ਹਾਂ, ਤੇ ਇੱਕ ਕਿੱਦਾਂ ਸੱਟ ਚੋਟ ਤੋਂ ਬਚਾਏ? ਤਾਂ ਕੀ ਇਹ ਗੱਡੀ ਕੀ- ਕੀ ਲੋ- ਲੋਡ ਕੀਤਾ ਸੀਗਾ ਇਹਦੇ ਵਿੱਚ?
वो पत्थर लोड।
ਪੱਥਰ। ਕਿੱਥੇ ਲੈ ਕੇ ਜਾਣਾ ਸੀਗਾ?
वो
ਅਬੋਹਰ। ਤੇ ਲੈ ਕੇ ਕਿੱਥੋਂ ਆਏ ਆ?
देखो।
ਠੀਕ ਹੈ। ਤੇ ਹੁਣ ਇਹ ਗੱਡੀ ਕਿੱਦਾਂ ਮਾਰ ਬਾਹਰ ਕੱਢਣੀ ਆ ਜੀ? ਕੁਛ ਮੰਗਾਇਆ ਜੀ?
हाँ, क्रेन आएगी और क्या।
ਕ੍ਰੇਨ ਆਏਗੀ। ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ?
नुकसान नहीं, दस लाख का नुकसान।
ਹਾਂਜੀ?
दस लाख का नुकसान।
ਦਸ ਲੱਖ ਕੇ ਕਰੀਬ ਨੁਕਸਾਨ। ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਜਿੱਦਾਂ ਸਾਈਡ ਤੇ ਕੋਈ ਰੀਲਿੰਗ ਹੈ ਨਹੀਂਗੀ?
यही मांग है कि इस रोड पे एंगल लगाओ, थोड़ा रोड बढ़ाओ एक दो फुट और एंगल लगाओ ताकि किसी और का नुकसान ना हो।
ਹੂੰ
हमारा तो होना था, हो गया।
ਜੀ, ਠੀਕ। ਚਲੋ ਠੀਕ ਆ ਭਰਾ।